ਹਾਂਜੀ।
ਮੇਰਾ ਨਾਂ ਕਮਲਜੀਤ ਸਿੰਘ ਜੀ, ਜੀਰਾ ਵਾਸੀ ਦਾ ਰਹਿਣ ਵਾਲਾ ਵਾਂ। ਸਾਡੀ ਦੁਕਾਨ ਨਵੇਂ ਤਲਵੰਡੀ ਰੋਡ ਤੇ ਜੀਰਾ ਤੇ ਹੈ, ਜਸਵੰਤ ਬੈਟਰੀ ਇਲੈਕਸ਼ਨ। ਸਾਡੇ ਰਾਤ ਤਕਰੀਬਨ 1:30, 1:42 ਮਿੰਟ ਤੇ ਚੋਰੀ ਹੋਈ ਆ। ਉਹਦੇ 'ਚ ਕੈਮਰੇ ਵੇਖੇ ਦਾ ਹਾਥੀ ਸੀਗਾ, ਉਹਦੇ ਵਿੱਚ ਟੰਬਾ ਟੰਬਾ ਲੱਦਿਆ ਪਿਆ ਜੀ। ਇਹਨਾਂ ਨੇ ਆਹ ਟੰਬੇ ਦੇ ਨਾਲ ਸ਼ਟਰ ਨੂੰ ਥੱਲੋਂ ਚੱਕ ਕੇ ਸ਼ਟਰ ਵਿੰਗਾ ਕੀਤਾ ਵਾ। ਕੁਛ ਬੈਟਰੀ ਸੀਗੇ ਜੀ ਸਾਡੇ ਕੋਲੇ, ਬੈਟਰੀ ਸੀ, ਮਤਲਬ ਕਿ ਗਾਹਕਾਂ ਦੇ ਬੈਟਰੀ ਸੀਗੇ, ਸਾਡੇ ਨਵੇਂ ਬੈਟਰੀ ਸੀਗੇ, ਸ਼ੈਲਫਾਂ ਸੀਗੀਆਂ ਜੀ, ਉਹ ਸਾਰੀਆਂ ਲੈ ਗਏ ਜੀ ਜਾ ਕੇ। ਤੇ ਅੰਦਾਜ਼ਾ ਜੀ 1.5 ਲੱਖ, 2 ਦਿਨ ਦਾ 1.5-2 ਲੱਖ ਦਾ ਨੁਕਸਾਨ ਹੋ ਗਿਆ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ? ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਅਸੀਂ ਗਰੀਬ ਬੰਦੇ ਹਾਂ ਅਸੀਂ ਵੀ, ਸਾਡਾ ਮਤਲਬ ਚੋਰ ਫੜਿਆ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਇਹ ਜੀ ਮੇਰਾ ਨਾਮ ਜਸਵੰਤ ਸਿੰਘ ਹੈ ਜੀ ਤੇ ਨਵੀਂ ਨਵੀਂ ਤਲਵੰਡੀ ਦਾ ਦੁਕਾਨ ਆ ਤੇ ਡੇਢ ਪੌਣੇ 2 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ। ਇਹ ਰਾਤ ਦੇ 1:42 ਮਿੰਟ ਤੇ ਹੋਈ ਹੈ, ਸਾਨੂੰ 4:45 ਵਜੇ ਪਤਾ ਲੱਗਿਆ ਤੜਕੇ।
ਕਿਹੜੀ ਕਿਹੜੀ ਚੀਜ਼ ਦਾ ਜਿਹੜਾ ਤੁਹਾਡਾ ਨੁਕਸਾਨ?
ਬੈਟਰੀ ਸੀ ਤੇ ਸਲਫਾਂ ਸੀ ਤੇ ਬੈਟਰੀਆਂ ਸੀ ਨਵੀਆਂ, ਇਹ ਨੁਕਸਾਨ ਹੋਇਆ ਜੀ। ਹਾਂਜੀ, ਕੈਮਰੇ ਲੱਗੇ ਆ, ਫੋਟੋ ਖਿੱਚੀਆਂ।
ਉਹਨਾਂ ਦੇ ਵਿੱਚ ਆਏ ਚੋਰ?
ਹਾਂਜੀ, ਉਹਨੇ ਉਹ ਵੱਡੀ ਆਈ ਆ, ਹਾਥੀ ਆਇਆ ਇਕੱਲਾ ਜੀ, ਤੇ ਤੰਬਾ ਸੀ ਨਾਲ, ਤੰਬੇ ਨਾਲ ਤੋੜਿਆ ਗਿਆ।
ਕੀ ਮੰਗ ਕਰਦੇ ਹੋ ਹੁਣ?
ਇਹ ਮੰਗ ਇਹ ਕਰਦੇ ਵੀ ਸਾਡੀ ਇਨਸਾਫ ਮਿਲੇ।